Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਜਿਵੇਂ ਕਿ ਸ਼੍ਰੋਮਣੀ ਭਗਤ ਕਬੀਰ ਜੀ ਦਾ ਛੇ ਸੌ ਛੱਬੀਵਾਂ ਪ੍ਰਕਾਸ਼ ਪੁਰਬ ਬਾਈ ਜੂਨ ਨੂੰ ਪੂਰੀ ਦੁਨੀਆ ਦੇ ਅੰਦਰ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਬਟਾਲਾ 'ਚ ਖੜੇ ਹਾਂ, ਜਿੱਥੇ ਸਤਿਗੁਰ ਕਬੀਰ ਸੇਵਕ ਸਭਾ ਵੱਲੋਂ ਇਹ ਜਨਮ ਦਿਹਾੜਾ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਉਸ ਸੇਵਕ ਸਭਾ ਦੇ ਸਾਰੇ ਮੈਂਬਰ ਇੱਥੇ, ਮੁੱਖ ਸੇਵਾਦਾਰ ਵੀ ਮੌਜੂਦ ਨੇ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਇਹ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਕੀ ਕੋਈ ਤਿਆਰੀਆਂ ਕੀਤੀਆਂ ਜਾ ਰਹੀਆਂ, ਕਿੰਨਾ ਕਿੰਨਾਂ ਨੂੰ ਖਾਸ ਤੌਰ ਤੇ ਇੱਥੇ ਬੁਲਾਇਆ ਜਾ ਰਿਹਾ ਹੈ। ਆਓ ਸਭ ਤੋਂ ਪਹਿਲਾਂ ਜਿਹੜੇ ਮੁੱਖ ਸੇਵਾਦਾਰ ਨੇ ਇੱਥੋਂ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆ ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਦੱਸਿਓ।
ਸਤਿ ਸ਼੍ਰੀ ਅਕਾਲ ਜੀ।
ਇਹ ਦੱਸੋ, ਜਿਹੜਾ ਬਾਈ ਜੂਨ ਨੂੰ ਕਬੀਰ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ, ਜਨਮ ਦਿਵਸ ਮਨਾਇਆ ਜਾ ਰਿਹਾ, ਉਹਦੀਆਂ ਕੀ ਤਿਆਰੀਆਂ ਤੇ ਕਿੱਦਾਂ ਮਨਾਇਆ ਜਾ ਰਿਹਾ?
ਉਹਦੀਆਂ ਤਿਆਰੀਆਂ ਇਹ ਹਨ ਕਿ ਜੋ ਅੱਜ ਪ੍ਰਭਾਤ ਫੇਰੀ ਆ, ਕੱਲ੍ਹ ਨੂੰ ਵੀਹ ਤਰੀਕ ਨੂੰ ਸਮਾਪਤ ਹੋ ਜਾਣੀ ਹੈ, ਜੋ ਨੌ ਤਰੀਕ ਚੱਲੀਆਂ ਸੀ, ਔਰ ਇੱਕੀ ਤਰੀਕ ਨੂੰ ਜਿਹੜਾ ਤਿਆਰੀ ਆ ਉਹ ਵੱਖ-ਵੱਖ ਜੋ ਪਾਲਕੀ ਸਾਹਿਬ ਉਹ ਸਜਾਈ ਗਈ ਜਾਵੇਗੀ, ਪਾਲਕੀ ਸਾਹਿਬ ਸਜਾਈ ਜਾਵੇਗੀ। ਉਸ ਵਿੱਚ ਕਬੀਰ ਬੀਜਕ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਣਗੇ ਔਰ ਤਾਬਿਆਂ 'ਤੇ ਬੈਠੇ ਹੋਣਗੇ, ਨਾਲ ਸੰਗਤਾਂ ਜੋ ਵੀ ਹੋਣਗੇ ਤਾਬਿਆਦਾਰ ਗ੍ਰੰਥੀ, ਔਰ ਉਸਦੇ ਪਿੱਛੇ ਸੰਗਤਾਂ ਦੀਆਂ ਟਰਾਲੀਆਂ ਹੋਣਗੀਆਂ, ਗੁਣਗਾਨ ਕਰਨਗੇ, ਕੀਰਤਨ ਕਰਨਗੇ, ਔਰ ਉਸ ਵਿੱਚ ਜੋ ਵੀ ਠੰਡੇ ਜਲ ਦੀ ਇੰਤਜ਼ਾਮ ਹੈ, ਪ੍ਰਬੰਧ ਹੈ, ਉਹ ਵੀ ਕੀਤਾ ਗਿਆ ਹੈ।
ਰੂਟ ਕਿਹੜਾ ਹੋਏਗਾ?
ਰੂਟ ਸਾਡਾ ਇਹ ਹੈ ਕਿ ਨਵੀਂ ਆਬਾਦੀ ਪੁੰਦਰ ਜੀ ਟੀ ਰੋਡ ਬਟਾਲਾ ਤੋਂ ਸ਼ੁਰੂ ਹੋ ਕੇ ਸਿੰਬਲ ਚੌਂਕ, ਕਾਹਨੂੰਵਾਨ ਚੌਂਕ ਤੋਂ ਹੁੰਦੀ ਹੋਈ ਪੁਲਿਸ ਚੌਂਕੀ, ਪੁਲਿਸ ਲਾਈਨ ਜੋ ਹੈ ਉਹ ਅੱਗੇ ਕੰਧ ਆਪਣੇ ਆਪਣੇ ਮਾਡਲ ਟਾਊਨ ਰੋਡ ਤੋਂ ਹੁੰਦੀ, ਨਵੀਂ ਕਚਹਿਰੀ ਤੋਂ ਹੁੰਦੇ ਹੋਏ ਜੀ ਟੀ ਰੋਡ ਤੋਂ ਆ ਕੇ ਮੁੜ ਕੇ ਫਿਰ ਆਣ ਕੇ ਨਵੀਂ ਆਬਾਦੀ ਪੁੰਦਰ ਵਿਖੇ ਸਮਾਪਤ ਹੋ ਕੇ ਫਿਰ ਲੰਗਰ ਭੰਡਾਰੇ ਦਾ ਜੋ ਪ੍ਰਬੰਧ ਹੈ ਉਹ ਲੰਗਰ ਭੰਡਾਰਾ ਸੰਗਤਾਂ ਵਾਸਤੇ ਤਿਆਰ ਕੀਤਾ ਗਿਆ ਹੈ ਔਰ ਜਲ ਪਾਣੀ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ।
ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ?
ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਕਬੀਰ ਸਾਹਿਬ ਜੀ ਦੀਆਂ ਸਿੱਖਿਆਵਾਂ ਨਾਲ ਜੁੜੀਏ, ਆਪਣਾ ਜੀਵਨ ਨੂੰ ਉਸ ਤਰ੍ਹਾਂ ਢਾਲ ਕੇ ਇੱਕ ਨਵੇਂ ਸਮਾਜ ਦੀ ਸਿਰਜਣਾ ਕਰੀਏ ਤਾਂ ਕਿ ਸਾਡਾ ਜੀਵਨ ਜਿਹੜਾ ਇਸ ਸੰਸਾਰ 'ਤੇ ਆਇਆ ਸਫਲ ਹੋ ਜਾਵੇ।
ਭਗਤ ਜੀ, ਬਾਈ ਤਰੀਕ ਦਾ ਕੀ ਖਾਸ ਪ੍ਰਬੰਧ ਕੀਤਾ ਗਿਆ? ਜਦੋਂ ਜਨਮ ਦਿਹਾੜਾ ਉਹਨਾਂ ਦਾ, ਉਸ ਦਿਨ ਕੀ ਪ੍ਰਬੰਧ ਕੀਤੇ ਗਏ?
ਬਾਈ ਤਰੀਕ ਨੂੰ ਸਤਿਗੁਰੂ ਜੀ ਦਾ ਜਸ ਕੀਰਤਨ ਹੋਵੇਗਾ, ਬੀਜਕ ਪਾਠ ਹੋਵੇਗਾ ਭਵਨ ਵਿੱਚ, ਔਰ ਬੀਜਕ ਪਾਠ ਤੋਂ ਬਾਅਦ ਸਾਡੀਆਂ ਜੋ ਭਜਨ ਮੰਡਲੀ ਆ ਉਹ ਕੀਰਤਨ ਕਰਨਗੀਆਂ ਸਤਿਗੁਰੂ ਜੀਆਂ ਦਾ। ਉਸ ਤੋਂ ਬਾਅਦ ਉਪਰੰਤ ਫਿਰ ਭੋਗ ਪੈ ਕੇ ਸਮਾਪਤੀ ਹੋ ਕੇ ਤਾਂ ਫਿਰ ਬਾਅਦ 'ਚ ਲੰਗਰ ਭੰਡਾਰਾ ਤਿਆਰ ਛਕਾਇਆ ਜਾਵੇਗਾ।
ਆਓ ਤੋ ਜਿਨ੍ਹਾਂ ਦੇ ਘਰ ਅੱਜ ਇਹ ਪ੍ਰਭਾਤ ਫੇਰੀ ਪਹੁੰਚੀ ਹੈ, ਜਿਨ੍ਹਾਂ ਨੇ ਸੇਵਾ ਕੀਤੀ ਹੈ ਸੰਗਤਾਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਸਤਿ ਸ਼੍ਰੀ ਅਕਾਲ, ਕੀ ਨਾਂ ਜੇ?
ਕਾਂਤਾ ਦੇਵੀ ਮੇਰਾ ਨਾਮ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਪ੍ਰਭਾਤ ਫੇਰੀ ਤੁਹਾਡੇ ਗ੍ਰਹਿ ਵਿਖੇ ਆਈ ਹੈ, ਬਾਈ ਜੂਨ ਨੂੰ ਜਨਮ ਦਿਹਾੜਾ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਸੰਗਤ?
ਮੈਂ ਬਾ ਆਪਣੇ ਘਰ ਪ੍ਰਭਾਤ ਫੇਰੀ ਆਈ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਕਰਨੀ ਹੈ, ਜਿਹੜੀਆਂ ਕਿ ਹੁੰਮ ਹੁਮਾ ਕੇ ਮੇਰੇ ਗ੍ਰਹਿ ਵਿਖੇ ਵੀ ਦਰਸ਼ਨ ਦੇਣ ਦੀ ਕਿਰਪਾਲਤਾ ਕੀਤੀ ਜਿਨ੍ਹਾਂ ਨੇ। ਮੈਂ ਸੰਗਤਾਂ ਨੂੰ ਇਹੀ ਕਹਿੰਦੀ ਹਾਂ ਕਿ ਇਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਹੁੰਮ ਹੁਮਾ ਕੇ ਅਤੇ ਨਗਰ ਕੀਰਤਨ ਵਿੱਚ ਵੀ ਹਿੱਸਾ ਪਾਉਣ ਔਰ ਇਸੇ ਤਰ੍ਹਾਂ ਹੀ ਸਾਡੀ ਹੁਣ ਇੱਕ ਰਹਿ ਗਈ ਹੈ ਪ੍ਰਭਾਤ ਫੇਰੀ, ਉਹਦੇ ਵਿੱਚ ਅੱਗੇ ਤੋਂ ਵੀ ਹਿੱਸਾ ਪਾਉਣ।
ਭਗਤ ਜੀ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਦੇਰ ਤੋਂ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਤੇ ਜਨਮ ਦਿਹਾੜੇ ਨੂੰ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਾਡੇ ਇਸ ਨਗਰ ਦੇ ਵਿੱਚ ਪ੍ਰਭਾਤ ਫੇਰੀਆਂ ਤਾਂ ਕਾਫੀ ਦੇਰ ਤੋਂ ਨਿਕਲ ਰਹੀਆਂ ਨੇ। ਹੁਣ ਇਸ ਸਾਲ ਨੌ ਤਰੀਕ ਤੋਂ ਚਾਲੂ ਹੋਈਆਂ ਅਤੇ ਵੀਹ ਤਰੀਕ ਤੱਕ ਚੱਲਣਗੀਆਂ ਅਤੇ ਇੱਕੀ ਨੂੰ ਨਗਰ ਕੀਰਤਨ, ਬਾਈ ਨੂੰ ਸਤਿਗੁਰੂ ਕਬੀਰ ਸਾਹਿਬ ਜੀ ਦਾ ਗੁਰਪੁਰਬ ਹੈ।
ਸਾਡੇ ਨਾਲ ਹੋਰ ਵੀ ਸੇਵਾਦਾਰ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਸੰਗਤਾਂ ਨੂੰ ਮੈਸੇਜ ਦੇਣਾ ਚਾਹੋਗੇ?
ਸਤਿ ਸ਼੍ਰੀ ਅਕਾਲ।
ਸ਼੍ਰੋਮਣੀ ਭਗਤ ਕਬੀਰ ਜੀ ਜਿਨ੍ਹਾਂ ਦੇ ਸ਼ਲੋਕ, ਦੋਹੇ, ਹੋਰ ਬਾਣੀਆਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਨੇ ਤੇ ਸੰਗਤਾਂ ਉਹਨਾਂ ਨੂੰ ਪੜ੍ਹਦੀਆਂ ਨੇ, ਸੁਣਦੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਚੈਨਲ ਦਾ, ਵੀਰਾਂ ਦਾ, ਜਿਨ੍ਹਾਂ ਨੇ ਸਾਡੀ ਇਸ ਚੀਜ਼ ਨੂੰ ਜਿਹੜਾ ਪੂਰੇ ਵਿਦੇਸ਼ ਤੱਕ, ਜਿਹੜਾ ਦੇਸ਼ਾਂ ਵਿਦੇਸ਼ਾਂ ਤੱਕ ਫੈਲਾ ਰਹੇ ਨੇ। ਆਪ ਦਾ ਬਹੁਤ ਬਹੁਤ ਟੀਮ ਦਾ ਧੰਨਵਾਦ। ਗੱਲ ਕਰੀਏ ਗੁਰੂ ਸਾਹਿਬਾਨ ਦੀ, ਸਤਿਗੁਰੂ ਜੀ ਦਾ ਜੋ ਉਪਦੇਸ਼ ਹੈ ਉਹ ਕੁੱਲ ਲੁਕਾਈ ਵਾਸਤੇ ਜੋ ਹੈ ਉਹ ਸਾਂਝਾ ਹੈ, ਔਰ ਜੋ ਬਾਣੀ ਹੈ ਸਾਨੂੰ ਜਿੱਥੇ ਵਿਕਾਰਾਂ ਤੋਂ ਦੂਰ ਕਰਦੀ ਹੈ, ਉੱਥੇ ਸਾਨੂੰ ਚੰਗੀਆਂ ਜਿਹੜੀਆਂ ਆਦਤਾਂ ਧਾਰਨ ਕਰਨ ਵਾਸਤੇ ਸਾਡਾ ਜਿਹੜਾ ਸਹਿਯੋਗ ਕਰਦੀ ਹੈ। ਜਿਵੇਂ ਅਸੀਂ ਦੇਖਦੇ ਹਾਂ ਕਿ ਕੁਝ ਕੁਰੀਤੀਆਂ ਅੱਜ ਦੇ ਸਮਾਜ ਵਿੱਚ ਆ ਰਹੀਆਂ ਨੇ, ਉਹਨਾਂ ਨੂੰ ਵੀ ਜੋ ਅਸੀਂ ਬਾਣੀ ਨਾਲ ਸੇਵਾ ਦੇ ਵਿੱਚ ਆ ਕੇ ਸਤਿਗੁਰ ਦੇ ਜੋ ਉਪਦੇਸ਼ ਹੈ ਉਹਨੂੰ ਜੀਵਨ ਵਿੱਚ ਢਾਲ ਕੇ ਆਪਣੇ 'ਤੇ ਜਦੋਂ ਲਾਗੂ ਕਰਦੇ ਹਾਂ, ਉਹਦੇ ਨਾਲ ਜੋ ਸਾਡੀ ਬੁਰਾਈਆਂ ਹਨ, ਵਿਕਾਰ ਹਨ, ਛੁਟਕਾਰਾ ਪਾ ਸਕਦੇ ਹਾਂ। ਔਰ ਜੋ ਪੀੜ੍ਹੀ ਹੈ ਨਵੀਂ ਸਾਡੀ, ਉਹ ਜੋ ਇੱਕ ਕੁਰਾਹੇ ਜਾ ਰਹੀ ਹੈ, ਉਹਨੂੰ ਵੀ ਜਿਹੜਾ ਇੱਕ ਮਾਰਗਦਰਸ਼ਨ ਜਿਹੜਾ ਉਹ ਮਿਲ ਰਿਹਾ ਜੀ ਸਤਿਗੁਰ ਦੀ ਬਾਣੀ ਤੋਂ। ਬਹੁਤ ਅਥਾਹ ਸਮੁੰਦਰ ਹੈ ਬਾਣੀ ਸਤਿਗੁਰ ਜੀ ਦੀ।
ਭਗਤ ਜੀ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਆਪਣੇ ਤੌਰ ਤੇ, ਔਰ ਜਿਹੜੇ ਇਲਾਕੇ ਦੇ ਵਿਧਾਇਕ ਨੇ ਸ਼ੈਰੀ ਕਲਸੀ ਜੀ, ਉਹਨਾਂ ਨੂੰ ਵੀ ਤੁਹਾਡੇ ਵੱਲੋਂ ਇਨਵਾਈਟ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਕੰਸਰਾਜ। ਮੈਂ ਬੇਨਤੀ ਕਰਦਾ, ਅਪੀਲ ਕਰਦਾ, ਇਨਵਾਈਟ ਕੀਤਾ ਗਿਆ ਐਮ ਐਲ ਏ ਸਾਹਿਬ ਨੂੰ, ਸ਼ੈਰੀ ਕਲਸੀ ਜੀ ਨੂੰ, ਬਹੁਤ ਸਤਿਕਾਰਯੋਗ ਨੇ ਸਾਡੇ, ਉਹ ਵੀ ਆ ਰਹੇ ਨੇ, ਉਹਨਾਂ ਨੇ ਹੁੰਗਾਰਾ ਭਰਿਆ ਵੀ ਆ ਰਹੇ ਹਾਂ ਆਪਾਂ। ਅਤੇ ਇਸ ਦਿਹਾੜੇ 'ਤੇ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਆਓ ਅਸੀਂ ਵਾਤਾਵਰਨ ਨੂੰ ਸ਼ੁੱਧ ਕਰੀਏ। ਜਿਸ ਤਰ੍ਹਾਂ ਟੈਂਪਰੇਚਰ ਜਿਹੜਾ ਉਹ ਹਾਈ ਹੋ ਰਿਹਾ, ਹਰ ਵਾਰੀ ਸਮਾਂ ਸਾਲ ਦੇ ਸਾਲ ਟੈਂਪਰੇਚਰ ਵੱਧਦਾ ਹੈ, ਉਹ ਟੈਂਪਰੇਚਰ ਨੂੰ ਘਟਾਉਣ ਵਾਸਤੇ ਇਹ ਰੁੱਖ ਲਗਾਈਏ। ਅਤੇ ਦੂਸਰੀ ਮੈਂ ਬੇਨਤੀ ਹੋਰ ਕਰਨਾ ਚਾਹੁੰਦਾ ਵੀ ਬਾਣੀ ਦੇ ਨਾਲ ਜੁੜ ਕੇ, ਅਤੇ ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਜਿਤਨੇ ਨਸ਼ੇ ਜਹਾਨ ਕੇ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਆਓ ਇਹ ਬਾਣੀ ਦੇ ਨਾਲ ਜੁੜ ਕੇ ਆਪਾਂ ਜਿਹੜੇ ਬੱਚੇ ਜਿਹੜੇ ਆ ਵਿਕਾਰਾਂ ਦੇ ਵਿੱਚ ਪਏ ਆ, ਨਸ਼ੇ ਤੋਂ ਦੂਰ ਹੋਏ ਨੇ, ਇਹ ਬਾਣੀ ਦਾ ਨਸ਼ਾ ਕਰੀਏ ਤਾਂ ਕਿ ਸਾਡਾ ਜੀਵਨ ਜਿਹੜਾ ਸਫਲ ਕਰੀਏ ਅਤੇ ਘਰ ਦੇ ਜਾਂ ਪਰਿਵਾਰ ਦੇ ਜਾਂ ਸਮਾਜ ਆ ਉਹ ਇੱਕ ਨਰੋਆ ਸਮਾਜ, ਬਿਮਾਰੀਆਂ ਰਹਿਤ ਸਮਾਜ ਜਿਹੜਾ ਉਹ ਬਣ ਸਕੇ। ਔਰ ਮੈਂ ਨਾਲ ਇਸ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੁੰਦਾ ਕਿ ਇੱਕੀ ਤਰੀਕ ਨੂੰ ਜਿਹੜਾ ਪ੍ਰਭਾਤ ਫੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰੋ। ਪ੍ਰਸ਼ਾਸਨ ਜਿਹੜਾ ਉਹ ਪਾਣੀ ਦਾ ਪ੍ਰਬੰਧ ਕਰੇ, ਹੋ ਸਕਦਾ ਕਰਨਗੇ, ਮੈਡੀਕਲ ਟੀਮ ਦਾ ਪ੍ਰਬੰਧ ਕਰੇਗਾ, ਗਰਮੀ ਬਹੁਤ ਜ਼ਿਆਦਾ ਹੈ, ਅਤੇ ਪੁਲਿਸ ਪ੍ਰਬੰਧ ਕਰੇ ਤਾਂ ਕਿ ਉਹ ਜਿਹੜੀ ਹੈ ਸ਼ੋਭਾ ਯਾਤਰਾ ਅਮਨ ਸ਼ਾਂਤੀ ਨਾਲ ਜਿਹੜੀ ਆ ਉਹ ਕੱਢੀ ਜਾ ਸਕੇ।
ਆਓ ਜੀ, ਹੋਰ ਸੇਵਾਦਾਰ ਮੌਜੂਦ ਹੈ, ਗੱਲ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਸ਼ੋਭਾ ਯਾਤਰਾ ਨਿਕਲਦੀ ਹੈ, ਜਿਹੜਾ ਜਨਮ ਦਿਹਾੜਾ ਭਗਤ ਕਬੀਰ ਜੀ ਦਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਵੇਖੋ ਜੀ, ਮੈਂ ਮੱਖਣ ਲਾਲ ਭਗਤ ਐਡਵੋਕੇਟ ਸੰਗਤਾਂ ਨੂੰ ਇਹ ਅਪੀਲ ਕਰਨਾ, ਇੱਕ ਤਾਂ ਪਹਿਲੇ ਨੰਬਰ 'ਤੇ ਹੁੰਮ ਹੁਮਾ ਕੇ ਪਹੁੰਚਣ, ਦੂਜਾ ਮੈਂ ਪ੍ਰਸ਼ਾਸਨ ਨੂੰ, ਜਿੱਦਾਂ ਮੇਰੇ ਵੀਰ ਕੰਸਰਾਜ ਨੂੰ ਬੇਨਤੀ ਕੀਤੀ, ਮੈਂ ਵੀ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਕਰਦਾ ਅਤੇ ਬੇਨਤੀ ਕਰਦਾ ਹਾਂ ਕਿ ਇੱਕੀ ਤਰੀਕ ਵਾਲੇ ਦਿਨ, ਜਿਸ ਦਿਨ ਸ਼ੋਭਾ ਯਾਤਰਾ ਨਿਕਲਣੀ ਹੈ, ਉਸ ਦਿਨ ਸਿਕਿਉਰਿਟੀ ਦਾ ਅਤੇ ਪਾਣੀ ਦਾ ਅਰੇਂਜਮੈਂਟ ਕੀਤਾ ਜਾਵੇ, ਕਿਉਂਕਿ ਬਹੁਤ ਗਰਮੀਆਂ। ਇਸ ਤੋਂ ਇਲਾਵਾ ਇਸ ਸ਼ੋਭਾ ਯਾਤਰਾ ਵਿੱਚ ਹਲਕਾ ਐਮ ਐਲ ਏ ਕਲਸੀ ਜੀ ਵੀ ਪਹੁੰਚ ਰਹੇ ਨੇ ਅਤੇ ਉਹ ਵੀ ਇਸ ਆਣ ਕੇ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਉਣਗੇ। ਇਸ ਤੋਂ ਇਸ ਮੌਕੇ 'ਤੇ ਮੈਂ ਇਸ ਆਪਣੇ ਚੈਨਲ ਦਾ ਬਹੁਤ ਹੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਇਹ ਖਬਰ, ਇਹ ਸਾਡੀ ਜਿਹੜੀ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਈ ਹੈ। ਮੈਂ ਦੁਬਾਰਾ ਇਸ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਨਾ, ਲੱਖ ਲੱਖ ਇਸ ਚੈਨਲ ਨੂੰ ਵਧਾਈ ਹੋਏ। ਧੰਨ ਕਬੀਰ।
ਜਨਮ ਦਿਹਾੜੇ 'ਚ ਬਹੁਤ ਖੁਸ਼ੀ ਆ ਸਾਨੂੰ, ਲੱਖ ਲੱਖ ਵਧਾਈਆਂ ਗੁਰਪੁਰਬ ਦੀਆਂ ਬਾਬਾ ਜੀ ਦੇ, ਕਬੀਰ ਸਾਹਿਬ ਜੀ ਦੇ ਗੁਰਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹੁੰਦੀ ਹਾਂ ਮੈਂ। ਨੌ ਤਰੀਕ ਤੋਂ ਪ੍ਰਭਾਤ ਫੇਰੀ ਚਾਲੂ ਆ ਜੀ, ਮੈਂ ਨਿਕਲ ਰਹੀ ਆ ਬੜੇ ਉਤਸ਼ਾਹ ਦੇ ਨਾਲ। ਪੰਜ ਵਜੇ ਬੀਬੀਆਂ ਆਉਂਦੀਆਂ ਨੇ, ਅੱਠ ਵਜੇ ਧਰਮਸ਼ਾਲਾ 'ਚ ਜਾ ਕੇ ਸਮਾਪਤੀ ਕਰੀਦੀ ਆ। ਅਤੇ ਬਾਕੀ ਇੱਕੀ ਤਰੀਕ ਨੂੰ ਬਹੁਤ ਹੀ ਸੰਗਤਾਂ ਦੇ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਹਿੱਸਾ ਲੈਣ, ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਣ ਨਗਰ ਕੀਰਤਨ ਦੇ ਵਿੱਚ, ਜਿਹੜਾ ਕਬੀਰ ਸਾਹਿਬ ਜੀ ਦਾ ਉਤਸ਼ਾਹ ਦੇ ਨਾਲ ਮਨਾਇਆ ਜਾਵੇ, ਸਭ ਦੁਨੀਆ ਨੂੰ ਪਤਾ ਲੱਗੇ ਕਿ ਕਬੀਰ ਸਾਹਿਬ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ।
ਸੁਮਨ। ਮੈਂ ਕਹਿਣਾ ਚਾਹੁੰਦੀ ਹਾਂ ਕਿ ਮਹਾਰਾਜ ਕਬੀਰ ਸਾਹਿਬ ਜੀ ਦਾ ਜਨਮ ਦਿਨ ਬਹੁਤ ਖੁਸ਼ੀ ਦੇ ਨਾਲ, ਬਹੁਤ ਹੁੰਮ ਹੁਮਾ ਕੇ ਦੁਨੀਆ ਇਕੱਠੀ ਹੋਵੇ, ਸੰਗਤਾਂ ਕਿ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾਵੇ। ਸੰਗਤਾਂ 'ਚ ਬਹੁਤ ਜ਼ਿਆਦਾ ਉ ਉਤਸ਼ਾਹ ਹੈ।
ਹਾਂ, ਮੇਰਾ ਨਾਮ ਅਵਤਾਰ ਰਾਣੀ ਹੈ। ਮੈਂ ਇਸ ਨਗਰ ਦੀ ਇੱਕ ਛੋਟੀ ਜਿਹੀ ਵਰਕਰ ਹੈਗੀ ਹਾਂ। ਮੈਂ ਸਾਰੇ ਆਪਣੇ ਦੇਸ਼ ਦੀ ਦੇ ਜੋ ਵੀ ਦੇਸ਼ ਵਿਦੇਸ਼ ਵਿੱਚ ਰਹਿ ਰਹੇ ਨਾਗਰਿਕ ਹੈਗੇ ਆ, ਉਹਨਾਂ ਨੂੰ ਅਪੀਲ ਇਹ ਕਰ ਰਹੀ ਹਾਂ ਕਿ ਸਾਡਾ ਜਿਹੜੇ ਕਬੀਰ ਸਾਹਿਬ ਜੀ ਦੀ ਬਾਣੀ ਹੈ, ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈਗੀ ਹੈ, ਇਹਨੂੰ ਮੰਨਣਾ ਚਾਹੀਦਾ, ਕਿਉਂਕਿ ਜਿਹੜੇ ਨਹੀਂ ਮੰਨ ਸਕਦੇ, ਜਿਹੜੀ ਮੇਰੀ ਆਵਾਜ਼ ਸੁਣ ਰਹੇ ਆ, ਇਸ ਨੂੰ ਜ਼ਰੂਰ ਮੰਨਣਾ ਚਾਹੀਦਾ, ਕਿਉਂਕਿ ਅਸੀਂ ਜੇ ਵੀ ਕੋਈ ਵੀ ਧਰਮ ਦਾ ਹੈਗਾ, ਜੋ ਵੀ ਆਪਣੇ ਸਤਿਕਾਰ ਕਰ ਰਿਹਾ ਗੁਰੂ ਗ੍ਰੰਥ ਸਾਹਿਬ ਦਾ, ਉਸ ਵਿੱਚ ਸਾਡੇ ਆਪਣੇ ਕਬੀਰ ਸਾਹਿਬ ਦਾ ਵੀ ਸਤਿਕਾਰ ਹੋ ਰਿਹਾ ਹੈ। ਕਿਉਂਕਿ ਅੱਗੇ ਅਸੀਂ ਦੇਖ ਰਹੇ ਸੀ ਕਿ ਇੰਨਾ ਉਤਸ਼ਾਹ ਨਹੀਂ ਸੀ ਮਨਾਇਆ ਜਾ ਰਿਹਾ, ਪਰ ਹੁਣ ਕੁਝ ਹੀ ਸਮੇਂ ਦੇ ਵਿੱਚ ਆਪਣੇ ਕਬੀਰ ਸਾਹਿਬ ਨੂੰ ਕੋਈ ਬਹੁਤ ਹੀ ਉਤਸ਼ਾਹ ਦੇ ਨਾਲ ਇਹ ਲੋਕ ਮਨਾ ਰਹੇ ਆ, ਕਿਉਂਕਿ ਸਾਡੇ ਆਪਣੇ ਆਪਣੇ ਨਵੀਂ ਆਬਾਦੀ ਭੂੰਦੜ ਵਿੱਚ ਨੌ ਤਰੀਕ ਤੋਂ ਪ੍ਰਭਾਤ ਫੇਰੀਆਂ ਨਿਕਲ ਰਹੀਆਂ। ਪੰਜ ਵਜੇ ਤੋਂ, ਚਾਰ ਵਜੇ ਤੋਂ ਲੈ ਕੇ ਜੋ ਵੀ ਸੰਗਤਾਂ ਹੈ, ਛੋਟੇ ਬੱਚੇ ਆ, ਵੱਡੇ ਆ, ਪ੍ਰਧਾਨ ਸਾਡੇ ਜੋ ਵੀ ਹੈਗੇ, ਉਹ ਸਾਡੇ ਸਾਰੇ ਇਕੱਠੇ ਹੋ ਕੇ ਇਸ ਉਤਸ਼ਾਹ ਨੂੰ ਮਨਾ ਰਹੇ ਆ। ਸੁਬਾਹ ਪ੍ਰਭਾਤ ਫੇਰੀਆਂ ਨਿਕਲ ਰਹੀਆਂ। ਆਪਣੇ ਇੱਕੀ ਤਰੀਕ ਨੂੰ ਸ਼ੋਭਾ ਯਾਤਰਾ ਆਪਣੇ ਨਿਕਲ ਰਹੀ ਹੈ, ਆਪਣੇ ਆਪਣੇ ਨਵੀਂ ਆਬਾਦੀ ਭੂੰਦੜ ਤੋਂ ਨਿਕਲ ਕੇ ਸਾਰੇ ਨਗਰ ਵਿੱਚ ਘੁੰਮੀ ਜਾ ਰਹੀ ਹੈ, ਘੁੰਮ ਕੇ ਫਿਰ ਇੱਥੇ ਹੀ ਆਏਗੀ। ਇਸ ਨਾਲ ਮੈਂ ਕਹਿ ਰਹੀ ਹਾਂ ਕਿ ਜਿੰਨੇ ਵੀ ਹੈਗੇ ਸਾਡੇ ਆਪਣੇ ਭਗਤ ਭਾਈ, ਜੋ ਵੀ ਸਾਡੀ ਬਰਾਦਰੀ ਦੇ, ਜੋ ਵੀ ਇਸ ਧਰਮ ਦੇ, ਹਰ ਧਰਮ ਦੇ ਆ, ਉਹ ਇਸ ਵਿੱਚ ਆ ਕੇ ਸ਼ਾਮਲ ਹੋਣ ਅਤੇ ਇਹ ਸਾਡਾ ਵੀ ਉਤਸ਼ਾਹ ਵਧੇ, ਕਿਉਂਕਿ ਅਸੀਂ ਇਹੋ ਹੀ ਬੇਨਤੀ ਕਰਨੀ ਅਤੇ ਅਸੀਂ ਚੈਨਲ ਵਾਲਿਆਂ ਨੂੰ ਤੇ ਵੀ ਬਹੁਤ ਧੰਨਵਾਦ ਕਰਦੇ ਕਿ ਸਾਡੀ ਇਹ ਆਵਾਜ਼ ਦੇਸ਼ ਵਿਦੇਸ਼ ਵਿੱਚ ਪਹੁੰਚਾਈ ਜਾਵੇ।
ਤੋ ਇਸ ਦੀ ਸਤਿਗੁਰ ਕਬੀਰ ਸੇਵਕ ਸਭਾ ਦੇ ਮੁੱਖ ਸੇਵਾਦਾਰ ਤੇ ਹੋਰ ਭਗਤ ਜਿਨ੍ਹਾਂ ਨੇ ਕਿਹਾ ਹੈ ਕਿ ਇੱਕੀ ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਬਾਈ ਤਰੀਕ ਨੂੰ ਵੱਡੇ ਪੱਧਰ ਤੇ ਜਨਮ ਦਿਹਾੜਾ ਮਨਾਇਆ ਜਾਏਗਾ। ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ, ਗਰਮੀ ਜ਼ਿਆਦਾ ਹੈ, ਮੈਡੀਕਲ ਟੀਮ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਸੁਰੱਖਿਆ ਦੇ ਇੰਤਜ਼ਾਮ ਹੋਣੇ ਚਾਹੀਦੇ ਹਨ ਅਤੇ ਹਲਕੇ ਦੇ ਵਿਧਾਇਕ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਇਸ ਵਿੱਚ ਪਹੁੰਚ ਰਹੇ ਹਨ, ਉਹਨਾਂ ਨੇ ਵੀ ਆਸ਼ੀਰਵਾਦ ਲੈਣਾ ਹੈ ਸੰਗਤਾਂ ਦਾ। ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।